ਓਏ, ਰੋਟੀ ਖਾ ਲਈ ਤੈਂ?
ਰੋਟੀ।
ਮੈਗੀ ਖਾ ਲਈ ਮੈਗੀ? ਪਹਿਲਾਂ ਖਾਜ ਬਹੁਤ ਹੋਈ ਯਾਰ ਇਹ ਮੁੰਡੇ ਨੇ।
Happy birthday.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਸਿਸਟਰ ਹੁਣੀ ਆਏ ਹੋਏ ਨੇ, ਸਿਸਟਰ ਤੇ ਜੀਜਾ ਜੀ ਆਏ ਨੇਗੇ ਮਿਲਣ ਸਾਨੂੰ।
ਸਾਰੇ ਆਏ ਹੋਏ
ਇਹ ਐਕਚੁਅਲੀ ਆਏ ਹੋਏ ਨੇ, ਹਾਂ, ਰਵੀ ਹੁਣੀ ਵੀ ਆਏ ਹੋਏ ਨੇ, ਇਹਨਾਂ ਦੇ ਬੇਟਾ ਤੇ ਨੂੰਹ ਪੋਤਾ ਆਏ ਨੇ ਅੱਜ ਰਿਟਾਇਰਮੈਂਟ ਤੇ ਇਹ ਇੱਥੇ।
ਇਹਨਾਂ ਦਾ ਬੇਟਾ ਇੱਥੇ ਵਿਆਹਿਆ ਹੋਇਆ, ਸਹੁਰੇ ਆ ਦੇ।
ਵਿਚੋਲਾ ਕਮਲ।
ਰਵੀ ਦੇ ਸਹੁਰੇ ਆ ਇੱਥੇ।
ਕਮਲ।
ਉਹਨਾਂ ਦੀ ਸੱਸ ਦੀ ਰਿਟਾਇਰਮੈਂਟ ਪਾਰਟੀ ਆ, ਉੱਥੇ ਆਏ ਨੇ। ਦੀਦੀ ਹੁਣੀ ਇੱਧਰ ਆ ਗਏ ਸੀਗੇ ਆਪਣੇ ਘਰੇ, ਇੱਥੇ ਰਹਿਣਗੇ ਆਪਣੇ, ਤੇ ਰਵੀ ਹੁਣੀ ਗਏ ਹੋਏ ਨੇ। ਮੰਮੀ ਆ ਗਏ ਸੀ ਕੱਲ, ਇਹਨਾਂ ਨੇ ਗੋਡੇ ਦੀ ਦਵਾਈ ਲੈਣੀ ਸੀਗੀ। ਤੇ ਹੁਣ ਚਾਹ ਪਾਣੀ ਪੀਨੇ ਆ।
ਟਾਈਮ ਕਾਫੀ ਲੱਗ ਗਿਆ ਹੋਣਾ ਆਉਣ ਨੂੰ ਤੁਹਾਨੂੰ।
ਅਸੀਂ 7 ਕੁ ਵਜੇ ਚੱਲੇ ਸੀ।
8 ਵਜੇ?
7।
7 ਵਜੇ ਚੱਲੇ ਸੀ।
ਖਾਣਾ ਖਾ ਕੇ।
7।
ਖਾਣਾ ਖਾ ਕੇ ਚੱਲ ਪਏ, 9:30 ਆ ਗਏ ਸੀ।
7 ਵਜੇ।
ਰੋਟੀ ਪਾਣੀ ਅਸੀਂ ਖਾ ਲਿਆ ਸੀਗਾ, ਹੁਣ ਬਲਜਿੰਦਰ ਨੇ ਲਾਹ ਲੂ ਕੇ ਹੁਣ ਵਿਹਲੀ ਹੋਈ ਆ, ਹੁਣ ਬਲਜਿੰਦਰ ਖਾਣ ਲੱਗੀ ਹੈਗੀ। ਗਰਮੀ ਇੰਨੀ ਆ ਵੀ ਕਿਸੇ ਪਾਸੇ ਦਿਮਾਗ ਹੀ ਘੁੰਮੇ ਪਏ ਨੇ, ਵਲੌਗ ਬਣਾਉਣ ਦਾ ਟਾਈਮ ਹੀ ਨਹੀਂ ਰਹਿੰਦਾ ਹੈਗਾ, ਯਾਦ ਹੀ ਨਹੀਂ ਰਹਿੰਦਾ ਹੈਗਾ। ਹੈਂ, ਜਵਾਕ ਖਾਂਦੇ ਆ ਰੋਟੀ, ਗੁਰਮੇਹਰ ਤੇ ਮਾਂ ਵੀ ਰਹਿੰਦੇ ਆ ਰੋਟੀ ਖਾਣ ਤੋਂ। ਪੈ ਗਿਆ। ਹੁਣ ਅਸੀਂ ਇੱਕੋ ਹੀ ਕਮਰੇ 'ਚ ਆ ਗਏ, ਇੱਧਰ ਪਿੱਛੇ ਵਾਲਾ ਏਸੀ ਕੰਮ ਹੀ ਨਹੀਂ ਕਰ ਰਿਹਾ ਪ੍ਰੋਪਰ। ਗਰਮੀ ਹੈ ਹੀ ਵਾਲੀ ਹੈ ਜੀ ਅਸਲ 'ਚ।
ਉਹਨੂੰ ਬੰਦ ਕਰਿਓ ਪੁੱਤ।
ਕਹਿੰਦੇ ਇੱਕ ਏਸੀ ਬਲਾਸਟ ਵੀ ਬਹੁਤ ਹੋ ਰਹੇ ਨੇ, ਖਬਰਾਂ ਖਬਰਾਂ ਆਈਆਂ।
ਬਹੁਤ ਜ਼ਿਆਦਾ ਆ।
ਸਿਲੰਡਰਾਂ ਦੇ ਵੀ।
ਜ਼ਿਆਦਾ ਹੈ।
ਆਪਣਾ ਸਿਲੰਡਰ ਬਾਹਰ ਕਰਿਆ, ਥੱਲੋਂ ਬੰਦ ਕਰ ਦੇ।
ਅੰਦਰ ਪਏ ਆ।
ਰਾਤ ਨੂੰ ਬੰਦ ਕਰ ਦੇ। ਜਿਹੜਾ ਦੂਜਾ ਇੱਕ ਲਾ ਲਿਆ ਕਰੋ, ਇੱਕ ਦੂਜਾ ਉਹ ਕਰ ਦਿਆ ਕਰੋ ਬਾਹਰ।
ਉਹ ਵੀ ਅੰਦਰ ਹੀ ਪਿਆ।
ਉੱਥੇ ਧਰ ਦੇ ਬਾਹਰ ਸ਼ੈੱਡ 'ਚ।
ਉਹ ਵੀ ਸਰਾਣੇ ਰੱਖੇ ਬੈਠੇ ਆ।
ਆਹੀ ਕਰ ਲੈਂਦੇ ਆ ਸਾਰੇ ਜਣੇ ਨੂੰ ਉਹ ਹੁੰਦਾ ਵੀ ਉੱਥੋਂ ਕੱਢ ਕੇ।
ਰੱਖਣਾ
ਸਾਰਾ ਟੱਬਰ ਪਿਆ ਉੱਥੇ ਉਹ ਪਿਆ।
ਹਾਂ ਜੀ, ਹਾਂ। ਸ਼ੁਕਰ
ਨਹੀਂ, ਇਹਨਾਂ ਦੇ ਇਹ ਤਾਂ ਹੋ ਸਕਦਾ ਸਿਲੰਡਰ ਰਸੋਈ ਵਾਲਾ ਤਾਂ ਇੱਧਰ।
ਬਾਹਰ।
ਬਾਹਰ, ਹਾਂਜੀ।
ਫਿਰ ਉਹਨੂੰ ਕੁਛ ਲਾਉਣਾ ਪਊਗਾ, ਅੱਜ ਕੱਲ ਪਤਾ ਨਹੀਂ ਲੱਗਦਾ ਚੋਰਾਂ ਚੋਰਾਂ ਦਾ।
ਹਾਂ, ਲੌਕ ਲਾਉਣ ਲੱਗ ਗਏ ਹੁਣ ਤਾਂ ਬਾਹਰ।
ਅਸੀਂ ਤਾਂ ਜਿੰਦਾ ਲਾ ਦਿੰਦੇ ਹੁੰਦੇ ਹਾਂ ਖਿੜਕੀ ਖੁੜਕੀ ਨਾਲ ਹੀ ਬੰਨ੍ਹ ਕੇ।
ਆਈਂ ਇਹ ਹਾਂਜੀ।
ਸੰਗਲ ਪਾ ਕੇ। ਐਂ ਕਰ ਲਾ ਬਲਜਿੰਦਰ।
ਆਈਂ ਕਰੋ, ਸੰਗਲ ਉੱਥੇ ਆਪਣੇ ਪਿਆ ਉਹ ਝੂਲੇ ਵਾਲਾ ਜਿਹੜਾ ਵਾਪਸ ਕਰਨਾ ਸੀ, ਉਹੀ ਲਿਆ ਕੇ ਕਮਲ ਨੇ ਬਥੇਰਾ ਲਾ ਦੇਣਾ ਵਾ ਲੋਕ।
ਵਿੱਚ ਦੀ ਲੰਘਾਉਣ ਨੂੰ ਕੀ ਲਾਉਣਾ।
ਹੋਰ।
ਨਹੀਂ, ਪੱਕਾ ਕੰਮ ਹੋ ਜਾਂਦਾ, ਫਿਕਰ ਨਹੀਂ ਰਹਿੰਦਾ ਫਿਰ।
ਉਹ ਕਸਟਰਡ ਚੱਕੋ, ਪਾ ਥੋੜਾ ਥੋੜਾ ਪਾ ਦੇ।
ਜਿਹਨੇ ਪਾਉਣਾ ਉਹਨੂੰ ਪਾਉਣਾ, ਮੈਂ ਤਾਂ ਹੀ ਪਾਈਂ, ਤੂੰ ਆਪਣੋਂ ਪਾ ਲੈ।
ਨਾਨੀ ਨੂੰ ਨਾ ਪਾਈਂ।
ਪਾਪਾ ਨੂੰ ਪਾ ਦੇ, ਪਾਪਾ ਨੂੰ ਪੁੱਛ ਕੇ।
ਸਾਰਾ ਖਾਣੀ।
ਪੁੱਛ ਕੇ।
ਪਾਪਾ ਆਉਣਾ।
ਪਾਉਣਾ, ਪਾਉਣਾ, ਮੈਂ ਤਾਂ ਪਾਉਣਾ।
ਪਾਪਾ ਨੂੰ ਪਾ।
ਸਾਰਿਆਂ ਨੂੰ ਪਾ ਦੇ ਮਾੜਾ ਮਾੜਾ।
ਦੋਨੇ ਪਾ ਦੇ, ਮੈਂ ਤਾਂ ਲਾਲ ਤੇ ਹਰਾ।
ਨਾਨੀ, ਨਾਨੀ ਨੂੰ ਨਾ ਪਾਈਂ।
ਥੋੜਾ ਪਾਇਆ ਮੈਨੂੰ, ਮੈਂ ਤਾਂ ਥੋੜਾ ਖਾਊਂਗਾ। ਕੱਢ ਦੇ।
ਕਿਉਂ?
ਨਾਨੀ ਦੇ ਗੋਡੇ ਨਹੀਂ ਸੈੱਟ ਆ ਰਹੇ ਹਲੇ। ਨਾਨੀ ਡਾਕਟਰ ਮੂਹਰੇ ਡਾਕਟਰ ਪੱਟੀ ਬਣੀ ਬੈਠੇ ਆ ਡਾਕਟਰ ਤੋਂ ਵੀ।
ਹੂੰ।
ਡਾਕਟਰ ਕਹਿੰਦੇ ਮੈਨੂੰ ਦਵਾਈ
ਇਹ ਪਤਾ ਕੀ ਕਹਿੰਦੇ ਨੇ ਜਦੋਂ
ਹਾਂ
ਦਵਾਈ ਨਾਲ ਆਰਾਮ ਨਹੀਂ ਆਉਂਦਾ।
ਵੀ ਜਾਂਦੇ ਆ,
ਹਾਂ।
ਹਾਂ
ਜਿੰਨੀ ਮਰਜ਼ੀ ਦਵਾਈ ਦੇ ਦੇ, ਠੀਕ ਤਾਂ ਮੈਂ ਹੋਣਾ ਨਹੀਂ, ਗੋਡਾ
ਹਾਂ
ਨਹੀਂ ਨਹੀਂ, ਤੁਸੀਂ ਆਪਦਾ ਦਿਲ ਮਜ਼ਬੂਤ ਰੱਖੋ।
ਪਾਉਣਾ ਹੀ ਪਊ ਤੈਨੂੰ।
ਮੇਰੇ ਕੋਲ ਨਹੀਂ ਬਸ।
ਫਿਰ ਜੋ ਦਵਾਈ ਛੱਡ ਦਿੰਦੇ ਆ ਪੁੱਤ, ਉਦੋਂ ਜਦੀ ਲੱਗ ਜਾਂਦਾ।
ਕਹਿੰਦੇ ਗੋਡਾ ਤਾਂ ਪਾਉਣਾ ਹੀ ਪੈਣਾ, ਡਾਕਟਰ ਨੂੰ ਕਹਿੰਦੇ ਆ।
ਹਾਂ।
ਨਹੀਂ, ਉਹ ਤਾਂ ਫਿਰ ਲੱਗੂਗਾ।
ਉਹਨੂੰ ਪਤਾ ਕੀ ਕਹਿੰਦਾ? ਕਹਿੰਦਾ ਜਿੰਨਾ ਚਿਰ ਮੈਂ ਇਹ ਦਵਾਈ ਖਾਊ ਉਨਾ ਚਿਰ ਮੈਂ ਠੀਕ ਰਹੂੰਗੀ। ਕਹਿੰਦਾ ਤੁਹਾਨੂੰ ਕਿਹਨੇ ਕਹਤਾ? ਕਹਿੰਦੀ ਮੈਂ ਕਹਿੰਦੀ ਮੈਨੂੰ ਪਤਾ।
ਇਹ ਥੋੜਾ ਜਿਹਾ ਪਾ ਦੇ।
ਕਹਿੰਦੀ
ਆਈ ਆ।
ਮੈਨੂੰ ਪਤਾ
ਉਹ ਕਹਿੰਦਾ,
ਆਏ ਹਾਏ, ਪਾਣੀ ਪਏ ਆ।
ਹੈ।
ਉਹ ਕਹਿੰਦੇ ਤਾਂ ਆਪ ਹੀ ਡਾਕਟਰ ਨੇ।
ਉਹ ਡਾਕਟਰ ਚੁੱਪ ਕਰ ਜਾਂਦਾ।
ਖਾਂਦੇ ਨਹੀਂ।
ਡਾਕਟਰ ਵੀ ਕਹਿੰਦਾ ਉਹ ਕਿਹੜਾ ਮਰੀਜ਼
ਲੈ ਲਓ ਜੀ,
ਡਾਕਟਰ ਕਹਿੰਦਾ ਤੁਹਾਨੂੰ ਕਿਹਨੇ ਕਿਹਾ?
ਟੱਕਰਿਆ ਮੈਨੂੰ।
ਕਸਟਰਡ ਲੈ ਲਓ ਜੀ।
ਡਾਕਟਰ ਕਹਿੰਦਾ ਤੁਹਾਨੂੰ ਕਿਹਨੇ ਕਿਹਾ?
ਥੋੜਾ
ਹਾਂ, ਕਹਿੰਦੀ ਮੈਨੂੰ ਪਤਾ, ਕਹਿੰਦੀ।
ਬਲਜਿੰਦਰ, ਆਪਣੇ ਕੌਲੀਆਂ ਚ ਪਾ ਲਾ ਥੋੜਾ ਜਿਹਾ, ਕਮਲ ਨੂੰ ਪਾ ਦੇ ਹੋਰ ਥੋੜਾ ਰਹਿਣ ਦੇ।
ਪਤਾ ਤਾਂ ਹੈ, ਪਰ ਹੈ ਵੀ ਜਿਹਨੂੰ ਗੋਡੇ ਦੁਖਦੇ ਨੇ ਉਹਨੂੰ ਪਤਾ।
ਸਹੀ ਗੱਲ ਆ।
ਜਦੋਂ ਗੋਡੇ ਕੱਟ ਕੇ ਬਣਾਉਂਦੇ ਨਾ, ਬਹੁਤ ਔਖੇ ਪੈਂਦੇ ਨੇ।
ਤੂੰ ਪਾ ਲਾ, ਮੈਨੂੰ ਤਾਂ ਬਹੁਤ ਆ।
ਇੰਨਾ ਦਰਦ ਹੁੰਦਾ, ਜਾਨ ਜਾਨ ਕੱਢਣੇ ਕਰ ਦਿੰਦੇ, ਬਹੁਤ ਔਖਾ ਜੀ।
ਹੁਣ ਆਏ ਵੀ ਦੁਖਦੇ।
ਮਾਮਾ ਜੀ ਤਾਂ ਘੁੰਮਿਆ ਇਹਦੇ ਮੋਟਰਸਾਈਕਲ ਤੇ, ਇਹ ਤਾਂ ਬਾਅਦ ਚ ਗਏ ਨੇ।
ਹਾਂਜੀ।
ਇਹ ਵੀ ਗਏ ਸੀ ਬਲਜਿੰਦਰ ਹੁਣੀ ਵੀ।
ਹਾਂ, ਇਹ ਤਾਂ ਬਾਅਦ ਚ ਗਏ ਨੇ।
ਹਾਂ,
ਹਾਂ, ਤੁਸੀਂ ਹੋਵੋ ਇੱਥੇ, ਮੈਂ ਪਹਿਲਾਂ ਜਾ ਕੇ ਆਇਆ।
ਇਹ ਹੈਗੇ ਸੀ, ਚਾਰੇ ਜਾਣੇ ਗਏ ਸੀ ਨਾ।
ਹੂੰ ਹੂੰ
ਮੈਸੂਰ।
ਹਾਂ, ਬੁਲਟ ਸੀਗਾ ਜਦੋਂ ਉਹਦੇ ਕੋਲ।
ਹਾਂਜੀ ਹਾਂਜੀ, ਚਲਾਇਆ ਸੀ ਨਾ ਪਾਪਾ ਨੇ।
ਹਾਂ, ਇਹ ਹੈਗੇ ਸੀ।
ਹੂੰ। ਇਹਨਾਂ ਦਾ ਸ਼ੌਕ ਹੈ ਪਹਿਲਾਂ ਤੈਨੂੰ।
ਉਹ ਤਾਂ ਵਧੀਆ ਘੁੰਮੇ ਆਏ ਸੀ। ਹਾਂਜੀ, ਮੈਂ ਉਹ ਦੀਦੀ ਆਏ ਹੋਏ ਸੀਗੇ ਵੱਡੇ ਸਿਸਟਰ, ਤੇ ਅੱਜ ਉਹਨਾਂ ਦੇ ਇੱਥੇ ਕੁੜਮਾਂ ਦੇ ਉਹਨਾਂ ਦੇ ਰਿਟਾਇਰਮੈਂਟ ਪਾਰਟੀ ਸੀਗੀ, ਤੇ ਫਿਰ ਇੱਧਰ ਹੀ ਸੀਗੇ ਤੇ ਉਹ ਸ਼ਾਮ ਜੇ ਨੂੰ ਗਏ ਆ। ਤੇ ਹੁਣ ਉਹਨਾਂ ਦਾ ਫੋਨ ਆ ਗਿਆ ਸੀਗਾ, ਉਹਨਾਂ ਦੇ ਪੋਤੇ ਦਾ ਅੱਜ ਜਨਮ ਦਿਨ ਸੀਗਾ, ਤੇ ਉਹ ਕਹਿੰਦੇ ਵੀ ਆਪਾਂ ਬਾਹਰ ਕਿਤੇ ਖਾਣਾ ਵਗੈਰਾ ਖਾ ਕੇ ਆਵਾਂਗੇ, ਤੁਸੀਂ ਤਿਆਰ ਹੋ ਜਾਓ। ਤੇ ਹੁਣ ਅਸੀਂ ਤਿਆਰ ਹੋ ਗਏ ਸੀਗੇ ਦੋਨੇ ਬੱਚੇ ਤੇ ਦੋਨੇ ਅਸੀਂ। ਤੇ ਹੁਣ ਉਹਨਾਂ ਦਾ ਫੋਨ ਆਇਆ ਤੁਸੀਂ ਵੀ ਬਾਹਰ ਨੂੰ ਆ ਜਾਓ ਗੇਟ ਕੋਲ ਨੂੰ, ਹੁਣ ਅਸੀਂ ਚੱਲੇ ਆ ਉੱਥੇ।
ਦੇਖ, ਕਹਿੰਦੇ ਇਹਨੂੰ ਨਹੀਂ ਫੋਲੋ ਕਰਨਾ।
ਮੇਰੇ ਨਾਲ ਖਾਜ ਬਹੁਤ ਹੋਈ ਜਾਂਦੀ ਮੁੰਡੇ ਨੇ।
ਇਹਨਾਂ ਨੇ ਦਵਾਈ ਲਈ ਸੀ ਸਿਰ ਦਰਦ ਦੀ,
ਕੀ ਹੈ ਨਾ।
ਨਾਨੂ
ਦਵਾਈ ਲਈ ਸੀ ਸਿਰ ਦਰਦ ਤੇ ਉਹਨਾਂ ਨਾਲ ਐਲਰਜੀ ਹੋ ਗਈ, ਸਾਰੇ ਅੱਖਾਂ ਵੀ ਸੁੱਜ ਗਈਆਂ, ਲਾਲ ਹੋ ਗਈਆਂ।
ਲੱਗੀ ਅੱਖਾਂ ਦੇ ਉਹਦੀਆਂ।
ਰੌਲਾ ਬਹੁਤ ਪਊਗਾ।
ਤੁਸੀਂ ਅਜੇ ਵੇਟ ਕਰੋ, ਫਿਰ ਤੁਹਾਨੂੰ ਮੰਗਾਉਂਦੇ ਆ, ਹਨਾ? ਨਹੀਂ ਨਹੀਂ, ਕੋਈ ਨਹੀਂ। ਕਈ ਵਾਰ ਪਹਿਲਾਂ ਹੀ reaction ਹੋ ਜਾਂਦਾ ਖਾਣੇ ਦੀ ਕੋਈ ਚੀਜ਼ ਤੋਂ ਹੋ ਜਾਂਦਾ।
ਮੇਰੇ ਭਾਜੀ ਕਹਿੰਦੇ ਬਲਜਿੰਦਰ ਨੇ ਸਬਜ਼ੀ ਬਹੁਤ ਸਵਾਦ ਬਣਾਈ ਸੀ।
ਮੰਮਾ ਕਹਿੰਦੇ ਹੋਟਲ ਵਰਗੀ ਸੀ।
ਹੋਟਲ ਵਾਲੀ।
ਹੋਟਲ ਵਰਗੀ ਸੀ ਕਹਿੰਦੇ।
ਜਿਹਨੂੰ ਜਿਹੜਾ ਸਵਾਦ ਆ ਸਾਰਾ ਕੁਝ ਖਾਓ।
ਤੂੰ ਕਿਹੜਾ ਸੂਪ ਮੰਗਾਇਆ?
ਮੈਂ ਮੰਗਾਇਆ ਵੈਜ ਮੰਚਾਓ।
ਤੈਨੂੰ ਪਤਾ?
ਕਿਹੜਾ ਸੂਪ ਮੰਗਾਇਆ?
ਵੈਜ ਮੰਚਾਓ।
ਅੱਛਾ।
ਖਾਣਾ ਬਹੁਤ ਸਵਾਦ ਆ, ਖਾਣਾ ਬਹੁਤ ਸਵਾਦ ਆ।
ਰੋਟੀ ਖਾ ਲਈ ਤੈਂ? ਮੈਗੀ ਖਾ ਲਈ ਮੈਗੀ?
ਕੈਂਡਲ ਲਾਉਣੀ ਆ ਪਹਿਲਾਂ, ਕੈਂਡਲ ਬਲੋ ਕਰਨੀ ਆ। ਹਾਂ, ਆ ਛੱਡ ਦੇ।
ਮੈਂ ਕੋ ਮਿਲੇਗੀ, ਇਹਨਾਂ ਕੋਲ ਹੈਗੀ ਆ ਕੀ?
ਲਾਤੀ ਲਾਤੀ ਲਾਤੀ।
ਅੱਛਾ।
ਬਸ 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 ਬਸ।
ਉਹ ਡਰ ਗਿਆ।
Happy birthday.
ਆ ਲੈ।
ਆ ਮਾਮੀ ਤੋਂ ਲੈ ਲਾ।
ਫੋਟੋ ਖਿੱਚ ਦੋ ਨਾ।
ਖਿੱਚ ਦੋ ਨਾ ਫੋਟੋ।
ਐ ਮੋ ਲੈ ਲਓ।
ਫੋਟੋ ਖਿੱਚ ਲਓ।
ਓਏ ਲਓ।
ਫੋਟੋ ਕਰਾਓ।
ਫੋਟੋ ਫੋਟੋ।
ਆ ਦੇਖੋ।
ਹੱਥ ਪਰੇ ਕਰਦਾ।
ਆ ਦੇਖੋ, ਸ਼ਾਬਾਸ਼।
ਆ ਲਓ।
ਆਪਾਂ ਉਹ ਫੋਟੋ ਖਿੱਚ ਕੇ ਆਈ ਨਾ, ਇੱਧਰ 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 ਪਾਸੇ ਕਰੋ।
ਮਾਮਾ
ਦਾਦੂ
ਆ ਲੈ ਲੈ।
ਦਾਦੂ ਫੋਟੋ ਹੋ ਗਈ।
ਇੱਕ
ਫੋਟੋ ਉੱਥੇ ਖਿਚਾਉਣ ਲੱਗ ਗਿਆ।
ਖੜਾ ਹੋ ਕੇ ਖਿਚਾਓ।
ਮਾਮੀ ਚਮਚ ਹੈ। ਥੱਲੇ ਜਾਵਾ, ਨੀਚੇ ਖੇਡੋ।
ਨੀਚੇ ਆਇਆ, ਨੀਚੇ।
ਆ ਮੈਂ ਚਮਚਾ ਦੇ। ਮੈਂ ਵੀ ਸਕੂਲ
ਉਹਦੇ ਨਾਲ ਹੀ ਮੈਨੂੰ ਪਤਾ ਲੱਗਾ ਵੀ।
ਕੀ ਆਖਿਆ ਸੀ?
ਮੰਮਾ ਦਾਦੂ।
ਉਹ ਸਾਰਿਆਂ ਨੂੰ ਇਕੱਠੇ ਕਰਦਾ।
ਸਾਰਿਆਂ ਨੂੰ ਇਕੱਠਾ ਕਰਦਾ ਹੁੰਦਾ ਹੈ।